ਉਹ ਲੈ ਇਹ ਜੀ ਇੱਕਦਮ ਪੈਸੇ ਲੈ ਕੇ ਗਿਆਰਾਂ ਮਹੀਨਿਆਂ 'ਚ ਬਣਾਇਆ।
ਕਿੰਨਾ ਦੇਖੋ, ਇਸ ਵੇਲੇ ਇੱਥੇ ਪੁਰਾਣਾ ਕੋਈ ਇਸ਼ੂ ਸੀ ਵੀ ਜਦੋਂ ਇਹ ਕਿੰਨੇ ਕਿੰਨੇ ਪਿੰਡ ਪੈਂਦੇ, ਇੱਕ ਪਾਸੇ ਕੋਈ ਇੱਕ ਪਾਸੇ ਬਾਰਾਂ ਪੈਂਦੇ, ਇੱਕ ਪਾਸੇ ਪੱਚੀ ਇਤਿਹਾਸਿਕ ਗੁਰਦੁਆਰਾ ਸਾਹਿਬ ਪੈਂਦੇ ਆ।
ਪੱਚੀ ਤੀਹ ਪਿੰਡ ਪੈਂਦੇ ਬਾਬਾ ਤੜਾਗੀਆਂ ਵਾਲੇ ਦਾ।
ਇਹ ਜਿਹੜਾ ਬਾਬਾ ਤੜਾਗੀਆਂ ਵਾਲਿਆਂ ਦਾ ਇਤਿਹਾਸਿਕ ਗੁਰਦੁਆਰਾ, ਤੇ ਇਹ ਜਿਹੜਾ ਪਿੰਡ ਦਾ ਪੈਂਦਾ ਏ
ਤੜਾਗੀਆਂ ਵਾਲੇ ਆ,
ਬਡਾਲਾ ਕਲਾਂ, ਬਡਾਲਾ ਕਲਾਂ।
ਕੋਝੇਵਾਲ, ਜਿਹੜਾ ਅੱਗੇ ਉਹ ਵੀ ਪੈਂਦਾ ਏ, ਸਟੇਸ਼ਨ ਵੀ ਪੈਂਦਾ ਏ ਅੱਗੇ ਜਿੱਥੋਂ ਅਸੀਂ ਚੜ੍ਹਨਾ, ਤੇ ਇਹ ਪੈਂਦਾ ਏ ਬਡਾਲਾ ਕਲਾਂ, ਜਿੱਥੇ ਇਸ ਵੇਲੇ ਖੜ੍ਹੇ ਆ।
ਵਡਾਲਾ ਪਿੰਡ, ਵਡਾਲਾ ਪਿੰਡ, ਵਡਾਲਾ ਕਲਾਂ, ਵਡਾਲਾ। ਹਾਂ, ਵਡਾਲਾ ਕਲਾਂ।
ਕਿਸੇ ਵੇਲੇ ਕਿਉਂਕਿ ਜਦੋਂ ਆਪਾਂ ਪਰਮਿਸ਼ਨ ਪਹਿਲਾਂ ਨਾ ਇਹ ਦੇ ਦਿੰਦੇ ਆ, ਉਸ ਵੇਲੇ ਕਈ ਗੱਲਾਂ ਨਹੀਂ ਧਿਆਨ 'ਚ ਹੁੰਦੀਆਂ, ਕਿਉਂਕਿ ਜਿਹੜਾ ਵੱਡਾ ਕੰਮ ਆ ਉਸ ਵੇਲੇ ਤਰਜੀਹ ਉਹਨੂੰ ਦਿੱਤੀ ਜਾਂਦੀ ਹੈ ਵੀ ਉਹ ਵੱਡਾ ਬ੍ਰਿਜ ਬਣ ਜੇ। ਪਰ ਬ- ਕਦੇ ਵੀ ਬਾਅਦ ਜਦੋਂ ਵੱਡਾ ਬ੍ਰਿਜ, ਓਵਰ ਬ੍ਰਿਜ ਬਣਦਾ ਏ, ਉਹ ਕਦੇ ਵੀ ਲੋਕਲ ਨੂੰ ਫਾਇਦਾ ਨਹੀਂ ਹੁੰਦਾ, ਉਹ ਬਾਹਰ ਵਾਲਿਆਂ ਨੂੰ ਫਾਇਦਾ ਹੋ ਜਾਂਦਾ। ਤੇ ਰੋਜ਼ ਮੈਂ ਇਹੀ ਚੀਜ਼ ਨਾਲ ਡੀਲ ਕਰਦਾ, ਉਹ ਜਿਹਨੇ ਤਾਂ ਬਾਹਰੋਂ ਆਉਣਾ ਹੁੰਦਾ ਉਹ ਆਰ ਪਾਰ ਕਰ ਜਾਂਦਾ ਹੈ ਸ਼ਹਿਰ ਪਿੰਡ, ਲੋਕਲ ਵਾਲੇ ਮੁੜ ਕੇ ਦੇਖਦੇ ਰਹਿ ਜਾਂਦੇ ਆ ਵੀ ਅਸੀਂ ਹੁਣ ਕੀ ਕਰੀਏ। ਜਦ ਤਾਈਂ ਕਿਉਂਕਿ ਡੀਸੀ ਨੇ ਲਿਖ ਕੇ ਦਿੱਤਾ ਹੁੰਦਾ ਵੀ ਫਾਟਕ ਚੱਕਿਆ ਜਾਵੇ, ਤਾਂ ਉਹ ਡੀਸੀ ਦੁਬਾਰਾ ਕਦੇ ਆਪਣੇ ਹੱਥ ਨਾਲ ਲਿਖੇ ਹੋਏ ਦੁਬਾਰਾ ਇਹ ਨਹੀਂ ਲਿਖ ਸਕਦਾ ਵੀ ਨਹੀਂ ਜੀ ਇੱਥੇ ਹੁਣ ਫਾਟਕ ਬਣਾਓ। ਇਸ ਕਰਕੇ ਹੁਣ ਇੱਥੇ ਦੇਖਣਾ ਪਊਗਾ, ਕਿਉਂਕਿ ਲੋਕਾਂ ਦੀ ਤਾਂ ਦੁਬਾਰਾ ਡਿਮਾਂਡ ਇਹ ਆ ਵੀ ਫਾਟਕ ਹੋ ਜੇ। ਫਾਟਕ ਹੋਊਗਾ ਤਾਂ ਫੇਰ ਉਰੇ ਗੱਡੀਆਂ ਖੜਨਗੀਆਂ, ਫੇਰ ਉਰੇ ਜਾਮ ਲੱਗਣਗੇ, ਫੇਰ ਉਰੇ ਐਂਬੂਲੈਂਸ ਖੜੂਗੀ, ਫੇਰ ਕੋਈ ਜ਼ਰੂਰੀ ਕੰਮ ਜਾਣਾ, ਫੇਰ ਲਾਈਨਾਂ ਲੱਗਣਗੀਆਂ।
ਹੁਣ ਸਰ ਹੱਲ ਕੀ ਇਹਦਾ?
ਇਹਦਾ ਹੱਲ ਹਜੇ ਇੱਕੋ ਹੀ ਆ, ਜੇ ਇਹਦਾ ਹੋਊਗਾ ਉਹ ਹੋਊਗਾ ਅੰਡਰ ਬ੍ਰਿਜ, ਹੋਰ ਕੋਈ ਹੱਲ ਨਿਕਲ ਨਹੀਂ ਸਕਦਾ, ਕਿਉਂਕਿ ਓਵਰ ਬ੍ਰਿਜ ਬਣਿਆ ਹੋਇਆ, ਫਾਟਕ ਬੰਦ ਹੋ ਗਿਆ, ਹੱਲ ਇੱਕੋ ਹੀ ਅੰਡਰ ਬ੍ਰਿਜ। ਉਹਦੇ ਜਾ ਕੇ ਮੇਜਰਮੈਂਟ ਟੀਮ ਆਏਗੀ, ਜੁਆਇੰਟ ਇੰਸਪੈਕਸ਼ਨ ਆ ਜਿਹੜੀ ਉਹ ਰੇਲਵੇ ਤੇ ਸਟੇਟ ਕਰੇਗੀ, ਤੇ ਜੁਆਇੰਟ ਇੰਸਪੈਕਸ਼ਨ ਦੇ ਵਿੱਚ ਜਿਹੜੀ ਜਿੰਨੀ ਰਿਪੋਰਟ ਆਏਗੀ, ਕਿੰਨੇ ਮੀਟਰ ਦਾ ਬਣ ਸਕਦਾ, ਕਿੰਨਾ ਚੌੜਾ, ਕਿੰਨਾ ਉਚਾਈ ਦਾ ਬਣ ਸਕਦਾ, ਜਿੰਨਾ ਵੀ ਮੇਰੇ ਵੱਲੋਂ ਜੋ ਸਾਰਿਆਂ ਨੇ ਕਿਹਾ ਏ, ਸਾਡੀ ਬੀਜੇਪੀ ਦੀ ਟੀਮ, ਸਾਰੇ ਪਰਿਵਾਰ ਸਾਡਾ ਖੜਾ ਏ, ਮੇਰੇ ਵੱਲੋਂ ਇਹ ਹਦਾਇਤ ਹੋਊਗੀ ਵੀ ਇਹਨੂੰ ਕਿਵੇਂ ਵੀ ਕਰਕੇ ਇਹਦੇ ਉੱਤੇ ਕੰਮ ਆ ਜਿਹੜਾ ਉਹ ਹੋਣਾ ਚਾਹੀਦਾ। ਇਹ ਨਹੀਂ ਵੀ ਆ ਕੇ ਜੀ ਆ ਜਗ੍ਹਾ ਨਹੀਂ ਗੀ ਇੱਥੇ, ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ, ਉਹ ਤਾਂ ਫਿਰ ਹੈਗਾ ਹੀ ਆ। ਇਹ ਦੇਖਣਾ ਵੀ ਪੋਜ਼ਿਟਿਵਲੀ ਇਹ ਹੋਊਗਾ ਕਿਵੇਂ, ਗੱਲ ਇੰਨੀ।
ਧੰਨਵਾਦ।
ਠੀਕ ਹੈ।
ਚਲੋ ਜੀ।
ਆਪਣੇ ਕੇਂਦਰੀ ਮੰਤਰੀ ਸਾਹਿਬ ਰਵਨੀਤ ਬਿੱਟੂ ਜੀ ਆਏ ਤੁਹਾਡੇ ਕੋਲੇ, ਇੱਥੇ ਕੀ ਮਸਲਾ ਸੀਗਾ ਤੇ ਕੀ ਆਸ਼ਵਾਸਨ ਦਵਾਇਆ?
ਹਾਂ, ਕੀ
ਇਹ ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇੱਥੇ ਨਗਰ ਦੇ ਜਿਹੜੇ ਪਤਵੰਤੇ ਸੱਜਣ ਇਕੱਠੇ ਹੋਏ ਸੀ, ਉਹਨਾਂ ਨੇ ਰੇਲ ਮੰਤਰੀ ਜੀ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਆ ਉਹਨਾਂ ਨੂੰ ਮੰਗ ਪੱਤਰ ਦਿੱਤਾ ਆ ਕਿ ਜਿਹੜਾ ਸਾਡੇ ਆ ਫਲਾਈਓਵਰ ਬਣਨਾ, ਸਾਡੇ ਲੋਕਲ ਪਿੰਡਾਂ ਦਾ ਲਿੰਕ ਜਿਹੜਾ ਆ ਉਹ ਖਤਮ ਹੋ ਗਿਆ, ਤੇ ਅਸੀਂ ਸਾਰੇ ਇਲਾਕੇ ਦੀ ਸੰਗਤ ਨੇ ਮਿਲ ਕੇ ਇਹ ਬੇਨਤੀ ਕੀਤੀ ਆ ਕਿ ਸਾਨੂੰ ਜਿਹੜਾ ਥੱਲਿਓਂ ਦੀ ਫਾਟਕ ਖੋਲ੍ਹਿਆ ਜਾਵੇ, ਜਿਹਦੇ ਨਾਲ ਸਾਡਾ ਜਿਹੜਾ ਲਿੰਕ ਫਿਰ ਦੁਬਾਰਾ ਚਾਲੂ ਹੋ ਜੇ। ਜਿਹੜੀ ਸਾਡੇ ਫੋਕਲ ਪੁਆਇੰਟ ਆ ਉਹ ਵੀ ਸਾਡਾ ਦੂਸਰੀ ਤਰਫ ਆ ਤੇ ਜਿਹੜੀ ਡਿਸਪੈਂਸਰੀ ਆ ਉਹ ਵੀ ਦੂਸਰੀ ਤਰਫ ਆ, ਤੇ ਇੱਕ ਸਾਡੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਬਾਬਾ ਤੜਾਗੀਆਂ ਵਾਲੇ ਜੀ ਦਾ, ਜੋ ਕਿ ਉਹ ਵੀ ਦੂਸਰੀ ਸਾਈਡ ਆ।
ਕਿੰਨੇ ਫੁੱਟ ਦਾ ਕਹਿ ਗਏ ਤੁਹਾਨੂੰ ਫਰਕ?
ਤੇ ਸਾਡੇ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਲਈ ਸਕੂਲ ਵੀ ਦੂਸਰੀ ਤਰਫ ਆ, ਤੇ ਜਿਹੜਾ ਬੱਚਿਆਂ ਨੂੰ ਜਾਣ 'ਚ ਸਕੂਲੇ ਤੇ ਸਾਨੂੰ ਮੰਡੀਕਰਨ ਕਰਨ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਇਸ ਲਈ ਅਸੀਂ ਸਾਡੇ ਰੇਲ ਮੰਤਰੀ ਜੀ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇਹਦਾ ਕੋਈ ਨਾ ਕੋਈ ਸੋਲਿਊਸ਼ਨ ਹੱਲ ਕਰਕੇ ਦਵਾਂਗੇ।